ਪੰਜਾਬ ਦੇ ਕਿਸਾਨੋ ਜਾਂ ਭਾਰਤ ਦੇ ਕਿਸਾਨੋ, ਤੁਹਾਨੂੰ ਯਾਦ ਹੈ ਜਾਂ ਭੁੱਲ ਗਿਆ? ਆਓ ਤੁਹਾਨੂੰ ਯਾਦ ਕਰਵਾ ਦਈਏ, ਅੱਜ ਇੱਥੇ ਪੁਲਿਸ ਆਫੀਸਰ ਖੜੇ ਆ ਔਰ ਦੱਸ ਦਈਏ ਕਿ ਕਿਸਾਨਾਂ ਨੂੰ ਇਹ ਯਾਦ ਕਰਵਾ ਦਈਏ ਕਿ ਤੁਹਾਡਾ ਜਿਹੜਾ ਵਕਤ ਹੈ ਉਹ ਕੀ ਹੈ, ਤੁਸੀਂ ਕਿਉਂ ਇੱਥੇ ਬੈਠੇ ਹੋ, ਕਿਉਂ ਤੁਹਾਡੇ ਵਾਸਤੇ ਕਿਸਾਨ ਜਥੇਬੰਦੀਆਂ ਮਰਦੀਆਂ ਨੇ, ਕਿਉਂ ਕਿਸਾਨ ਜਥੇਬੰਦੀਆਂ ਤੁਹਾਡੇ ਵਾਸਤੇ ਭੁੱਖ ਹੜਤਾਲਾਂ ਰੱਖਦੀਆਂ। ਤੁਸੀਂ 4 ਦਿਨ ਦਾ ਭੁੱਖ ਹੜਤਾਲ ਰੱਖ ਕੇ ਵੇਖੋ। ਔਰ ਡੱਲੇਵਾਲ ਸਾਹਿਬ ਦੀ ਗੱਲ ਦੱਸ ਦਈਏ ਕਿ ਅੱਜ 100 ਦਿਨ ਹੋ ਗਏ ਆ ਔਰ 100 ਦਿਨ ਪੂਰੇ ਹੋਣ ਵਿੱਚ ਜੇ ਤੁਸੀਂ ਦੱਸ ਦਈਏ ਵੀ ਕਿੰਨੀਆਂ ਔਕੜਾਂ ਆਈਆਂ ਹੋਣਗੀਆਂ, ਕਿੰਨੀ ਤੰਗੀ ਕੱਟੀ ਹੋਵੇਗੀ, ਅੰਨ ਦਾ ਦਾਣਾ ਮੂੰਹ 'ਚ ਪਾ ਕੇ ਨਹੀਂ ਵੇਖਿਆ। 100 ਦਿਨ ਤੋਂ ਭੁੱਖੇ ਬੈਠੇ ਨੇ ਡੱਲੇਵਾਲ ਸਾਹਿਬ। ਔਰ ਕਿਸਾਨਾਂ ਦੀ ਗੱਲ ਕਰੀਏ ਤਾਂ ਸਿਰਫ 30-40 ਕਿਸਾਨ ਹੀ ਪਠਾਨਕੋਟ ਜ਼ਿਲ੍ਹੇ ਦੀ ਡੀਸੀ ਦਫ਼ਤਰ ਦੇ ਬਾਹਰ ਬੈਠੇ ਆ। ਆਹ ਵੇਖ ਸਕਦੇ ਹੋ ਤੁਸੀਂ ਕਿ ਅੱਜ ਇਹਨਾਂ ਨੇ ਵੀ ਅੰਨ ਦਾ ਦਾਣਾ ਨਹੀਂ ਖਾਣਾ। ਜੇ ਡੱਲੇਵਾਲ ਸਾਹਿਬ ਨੇ ਇੱਕ ਸਾਲ ਕੱਢਿਆ ਤਾਂ ਇਹ ਵੀ ਸ਼ੁਰੂਆਤ ਕਰਨ ਵਾਲਿਆਂ 'ਚ ਆ ਗਏ ਆ। ਇਹਨਾਂ ਨੇ ਅੱਜ ਪੂਰਾ ਦਿਨ ਸ਼ਾਮ 6 ਵਜੇ ਤੱਕ ਭੁੱਖ ਹੜਤਾਲ ਰੱਖਣੀ ਆ, ਸਿਰਫ ਪਾਣੀ ਹੀ ਪੀਣਾ, ਅੰਨ ਦਾ ਇੱਕ ਦਾਣਾ ਨਹੀਂ ਖਾਣਾ। ਆਹ ਉਹ ਯੋਧੇ ਨੇ ਜੋ ਕਿਸੇ ਦੇ ਪਿੱਛੇ ਤੇ ਕਿਸੇ ਦੇ ਹੱਕ ਦੇ ਨਾਲ ਬਾਂਹ ਨਾਲ ਬਾਂਹ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਆਹ ਤਸਵੀਰਾਂ ਤੁਸੀਂ ਵੇਖੋ ਕਿ ਆਫੀਸਰ ਪੁਲਿਸ ਦੇ ਵੀ ਖੜੇ ਨੇ, ਪੁਲਿਸ ਦੀਆਂ ਟੀਮਾਂ ਵੀ ਖੜੀਆਂ ਨੇ ਔਰ ਵਿੱਚ ਆਪਣੇ ਝੰਡੇ ਲੈ ਕੇ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਦਰੀਆਂ ਵਿਛਾ ਕੇ ਤੇ ਪਾਣੀ ਦੀਆਂ ਪੇਟੀਆਂ ਰੱਖ ਕੇ ਬੈਠੇ ਨੇ ਕਿਸਾਨ। ਆਹ ਵੇਖੋ ਤਸਵੀਰਾਂ ਤੁਸੀਂ, ਤੁਹਾਨੂੰ ਤਸਵੀਰਾਂ ਦੱਸ ਦਈਏ ਕਿ ਇਹ ਪਠਾਨਕੋਟ ਦੇ ਡੀਸੀ ਦਫ਼ਤਰ ਦੀਆਂ ਤਸਵੀਰਾਂ ਨੇ। ਇਹ ਉੱਥੇ ਬੈਠੇ ਨੇ ਕਿਸਾਨ ਔਰ ਇਹਨਾਂ ਵੱਲੋਂ ਅੱਜ ਯਾਦ ਕਰਾਇਆ ਜਾ ਰਿਹਾ ਪੰਜਾਬ ਦੇ ਕਿਸਾਨਾਂ ਨੂੰ, ਭਾਰਤ ਦੇ ਕਿਸਾਨਾਂ ਨੂੰ ਔਰ ਸਮੁੱਚੀ ਕਿਸਾਨੀ ਨੂੰ ਯਾਦ ਕਰਾਇਆ ਜਾ ਰਿਹਾ ਕਿ ਡੱਲੇਵਾਲ ਸਾਹਿਬ ਨੂੰ ਅੱਜ 100 ਦਿਨ ਪੂਰਾ ਹੋ ਗਿਆ। ਆਹ ਪਾਣੀ ਦੀਆਂ ਪੇਟੀਆਂ ਲੈ ਕੇ ਬੈਠੇ ਨੇ ਅੱਜ ਔਰ ਡੱਲੇਵਾਲ ਸਾਹਿਬ ਵੀ ਪਾਣੀ ਨਾਲ ਹੀ ਗੁਜ਼ਾਰਾ ਕਰ ਰਹੇ ਆ। ਔਰ ਡੱਲੇਵਾਲ ਸਾਹਿਬ ਨੂੰ ਅੱਜ 100 ਦਿਨ ਪੂਰਾ ਹੋ ਗਿਆ। 100 ਦਿਨ ਬਹੁਤ ਹੁੰਦਾ ਔਰ ਬੜਾ ਸੰਘਰਸ਼ ਹੈ ਯੋਧੇ ਵਾਸਤੇ। ਔਰ ਦੱਸ ਦਈਏ ਕਿ ਬਹੁਤ ਵੱਡੀ ਗੱਲ ਹੈ, ਜੇ ਤੁਸੀਂ ਵਿਚਾਰ ਕਰਦੇ ਹੋ ਤਾਂ ਤੁਸੀਂ ਵਿਚਾਰ ਤੋਂ ਬਾਹਰ ਹੋ ਜਾਓਗੇ। 100 ਦਿਨ ਬਹੁਤ ਜ਼ਿਆਦਾ ਹੁੰਦੇ ਆ। ਔਰ ਦੱਸ ਦਈਏ ਕਿ ਡੱਲੇਵਾਲ ਸਾਹਿਬ ਵਾਸਤੇ ਉਹਨਾਂ ਦੇ ਸਾਥੀ, ਉਹਨਾਂ ਦੇ ਸੰਗੀ ਅੱਜ ਬੈਠੇ ਨੇ ਅੱਜ ਜ਼ਿਲ੍ਹਾ ਪਠਾਨਕੋਟ ਦੇ ਕੋਟ ਦੇ ਡੀਸੀ ਦਫ਼ਤਰ ਦੇ ਸਾਹਮਣੇ ਔਰ ਕੰਪਲੈਕਸ ਦੇ ਬਾਹਰ। ਆਹ ਵੇਖੋ ਤੁਸੀਂ ਡੀਸੀ ਦਫ਼ਤਰ ਦੇ ਕੰਪਲੈਕਸ ਦੇ ਬਾਹਰ ਆਹ ਤਸਵੀਰਾਂ ਤੁਸੀਂ ਵੇਖੋ। ਇਹ ਉਹ ਯੋਧੇ ਨੇ ਜੋ ਆਪਣੇ ਸਾਥੀਆਂ ਦੇ ਨਾਲ ਆਪਣੀ ਕਿਸਾਨੀ ਦੇ ਲਈ ਲਗਾਤਾਰ ਧਰਨੇ ਲਾਉਂਦੇ ਆ, ਲਗਾਤਾਰ ਮੰਗਾਂ ਮੰਗਦੇ ਆ। ਔਰ ਮੰਗਾਂ ਜੇ ਡੱਲੇਵਾਲ ਸਾਹਿਬ ਦੀਆਂ ਨਹੀਂ ਮੰਗੀਆਂ ਜਾਂਦੀਆਂ ਤਾਂ ਡੱਲੇਵਾਲ ਸਾਹਿਬ ਹੋਰ ਕਿੰਨੇ ਦਿਨ ਭੁੱਖ ਹੜਤਾਲ ਤੇ ਬੈਠਣਗੇ, ਕਿੰਨੇ ਦਿਨ ਮਰਨ ਵਰਤ ਤੇ ਬੈਠਣਗੇ? ਔਰ ਆਹ ਵੇਖੋ ਤੁਸੀਂ ਤਸਵੀਰਾਂ ਵੀ ਇੱਕ ਦਿਨ ਵਾਸਤੇ ਇਹਨਾਂ ਨੇ ਵੀ ਅੱਜ ਰੋਟੀ ਛੱਡ ਦਿੱਤੀ ਆ। ਅੱਗੇ ਕੀ ਇਹਨਾਂ ਦੇ ਪੂਰਨੇ ਰਹਿੰਦੇ ਆ, ਅਜੇ ਕੋਈ ਅਪਡੇਟ ਨਹੀਂ ਇਹਨਾਂ ਦਿੱਤੀ। ਅੱਗੇ ਕੋਈ ਅਪਡੇਟ ਆਉਂਦੀ ਆ ਤਾਂ ਤੁਹਾਨੂੰ ਸ਼ਾਮ ਤੱਕ ਫਿਰ ਦੁਬਾਰਾ ਅਗਲੀਆਂ ਖਬਰਾਂ ਵਿੱਚ ਦੱਸਾਂਗੇ। ਲੇਕਿਨ ਫਿਲਹਾਲ ਦੱਸ ਦਈਏ ਕਿ ਇਹ ਕਿਸਾਨ ਭਾਈਚਾਰੇ ਦੇ ਯੋਧੇ, ਇਹ ਸੰਘਰਸ਼ੀ ਯੋਧੇ ਇੱਥੇ ਡੀਸੀ ਦਫ਼ਤਰ।